ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਵੱਲੋਂ ਹਲਕੇ ਦੇ ਵਿਕਾਸ ਕਾਰਜਾਂ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾ ਰਹੀ ਅਤੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਦੇ ਲਈ ਅਨੇਕ ਯਤਨ ਕੀਤੇ ਜਾ ਰਹੇ ਨੇ। ਤੇ ਇਸੇ ਹੀ ਤਰ੍ਹਾਂ ਬੀਤੀ ਦਿਨੀ ਵਿਧਾਇਕ ਸੋਹਲ ਪਿੰਡ ਭੁੱਚਰ ਕਲਾਂ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਦੇ ਲਈ ਅੱਧੀ ਰਾਤ ਉਹਨਾਂ ਦੇ ਪਿੰਡ ਪਹੁੰਚ ਗਏ। ਅੱਧੀ ਰਾਤ ਨੂੰ ਵਿਧਾਇਕ ਪਿੰਡ ਵਿੱਚ ਵੇਖ ਕੇ ਪਿੰਡ ਵਾਸੀ ਬੇਹੱਦ ਖੁਸ਼ ਹੋਏ। ਵਿਧਾਇਕ ਨੂੰ ਪਿੰਡ ਦੇ ਵਿੱਚ ਦੇਖ ਕੇ ਪਿੰਡ ਵਾਸੀ ਬੇਹੱਦ ਖੁਸ਼ ਹੋਏ ਤੇ ਵਿਧਾਇਕ ਨੂੰ ਆਪਣੀ ਮੁਸ਼ਕਿਲਾਂ ਤੋਂ ਜਾਣੂ ਕਰਵਾਇਆ ਤੇ ਵਿਧਾਇਕ ਡਾਕਟਰ ਸੋਹਲ ਨੇ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀਆਂ ਮੁਸ਼ਕਿਲਾਂ ਜਲਦ ਹੱਲ ਕੀਤੀਆਂ ਜਾਣਗੀਆਂ। ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਿੰਡ ਭੁੱਚਰ ਕਲਾਂ ਤੋਂ ਸਰਪੰਚ ਗੁਰਵਿੰਦਰ ਸਿੰਘ ਰੱਬ ਨੇ ਕਿਹਾ ਕਿ ਪਹਿਲੀ ਵਾਰ ਹੋਇਆ ਹੈ ਕਿ ਵਿਧਾਇਕ ਉਹਨਾਂ ਦੀਆਂ ਮੁਸ਼ਕਿਲਾਂ ਸੁਣਨ ਦੇ ਲਈ ਇਸ ਤਰ੍ਹਾਂ ਪਿੰਡ ਆਏ ਨੇ ਤੇ ਪਹਿਲਾਂ ਕਦੀ ਵੀ ਕੋਈ ਵਿਧਾਇਕ ਪਿੰਡ ਵਾਸੀਆਂ ਦੀ ਸਾਰ ਨਹੀਂ ਸੀ ਲੈਂਦਾ, ਪਰ ਇਸ ਵਿਧਾਇਕ ਨੇ ਸਾਡਾ ਮਾਣ ਜਿਹੜਾ ਉਹ ਵਧਾਇਆ ਤੇ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੀਆਂ ਮੁਸ਼ਕਿਲਾਂ ਸੁਣੀਆਂ ਨੇ ਤੇ ਉਹਨਾਂ ਨੂੰ ਹੱਲ ਕਰਨ ਦਾ ਭਰੋਸਾ ਵੀ ਦਿੱਤਾ ਹੈ। ਉਹਨਾਂ ਕਿਹਾ ਕਿ ਸਾਨੂੰ ਆਸ ਹੈ ਕਿ ਵਿਧਾਇਕ ਸੋਹਲ ਹਲਕੇ ਦਾ ਵਿਕਾਸ ਕਰਨਗੇ ਅਤੇ ਉਹਨਾਂ ਦੇ ਪਿੰਡ ਦਾ ਵਿਕਾਸ ਜਿਹੜਾ ਹੈ ਉਹ ਜੰਗੀ ਪੱਧਰ ਤੇ ਕਰਵਾਉਣਗੇ।
ਸਾਹਿਬ ਰਾਤ ਵੇਲੇ ਇੱਥੇ ਤੁਹਾਡੀਆਂ ਗਲੀਆਂ ਦਾ ਕੰਮ ਵੇਖਣ ਆਏ ਆ, ਕੀ ਕਹਿਣਾ ਚਾਹੋ, ਕੀ ਕੀ ਮੁਸ਼ਕਲ ਆ ਰਹੀ ਤੁਹਾਨੂੰ ਮੇਨ ਇੱਥੇ ਪਿੰਡ ਦੇ ਵਿੱਚ?
ਸਾਡੇ ਪਿੰਡ ਦੇ ਵਿੱਚ ਜਿਹੜੀਆਂ ਉਹ ਕਾਫੀ ਗਲੀਆਂ ਵਾ ਜਿਨ੍ਹਾਂ ਦੇ ਜਿਹੜਾ ਵਾ ਪਾਣੀ ਵਿੱਚ ਖਲੋਤਾ ਵਾ, ਕੋਈ ਉਹਦਾ ਜਿਹੜਾ ਹੱਲ ਨਹੀਂ ਹੈਗਾ, ਕਿਸੇ ਬੰਨੇ ਵੀ ਪਾਣੀ ਨਿਕਲਦਾ। ਤੇ ਐਮਐਲਏ ਸਾਹਿਬ ਜਿਹੜੇ ਉਹ ਵੀ ਸਾਡੇ ਕਹਿਣ ਤੇ ਬੜੀ ਖੇਚਲ ਕਰਨ ਦੇ ਇੱਥੇ ਦੇਖਣ ਆਏ ਆ ਤੇ ਸਾਨੂੰ ਆਸ ਆ ਪੂਰੀ ਵੀ ਜਿਹੜਾ ਉਹ ਇਹਦਾ ਕੋਈ ਹੱਲ ਜਿਹੜਾ ਉਹ ਨਿਕਲੂਗਾ, ਜਿਹੜਾ ਉਹ ਪਾਣੀ ਜਿਹੜਾ ਉਹ ਨਾਲੇ ਦੇ ਰਾਹੀਂ ਡਰੇਨ ਦੇ ਵਿੱਚ ਕੱਢਿਆ ਜਾਵੇ।
ਕਿੰਨੇ ਸਾਲਾਂ ਤੋਂ ਇਹ ਗਲੀਆਂ ਨਾਲੀਆਂ ਇਸੇ ਤਰ੍ਹਾਂ ਹੀ ਪਈਆਂ ਹੋਈਆਂ ਵਾ ਜੀ?
ਇਹ ਕੋਈ ਤਕਰੀਬਨ 10 ਕੁ ਸਾਲ ਤੋਂ ਜਿਹੜਾ ਉਹ ਪਾਣੀ ਅਸੀਂ ਵੇਖਣ ਦੇ ਆ ਵੀ ਇਦਾਂ ਹੀ ਗਲੀਆਂ ਦੇ ਵਿੱਚ ਪਾਣੀ ਖਲੋਤਾ।
ਪਹਿਲੇ ਐਮਐਲਏ ਨੂੰ ਕਦੀ ਕਿਹਾ ਤੁਸੀਂ ਕਿ ਧਿਆਨ 'ਚ ਲਿਆਂਦਾ ਇਹ ਸਾਰਾ ਮਸਲਾ ਉਹਨਾਂ ਦੇ ਵਿੱਚ?
ਧਿਆਨ 'ਚ ਲਿਆਂਦਾ ਵਾ, ਪਰ ਉਹਦਾ ਕੋਈ ਹੱਲ ਨਹੀਂ ਹੋਇਆ।
ਕੋਈ ਵੇਖਣ ਆਇਆ ਜਿਸ ਤਰ੍ਹਾਂ ਐਮਐਲਏ ਸਾਹਿਬ ਅੱਜ ਦੀ ਰਾਤ ਵੇਖਣ ਆਏ ਆ ਤੇ?
ਇਹ ਅਜੇ ਤੱਕ ਨਹੀਂ ਕੋਈ ਵੇਖਣ ਆਇਆ। ਧਿਆਨ 'ਚ ਲਿਆਉਂਦੇ ਰਹੇ ਆ ਪਰ ਵੇਖਣ ਨਹੀਂ ਕੋਈ ਆਇਆ। ਪਹਿਲੇ ਨੇ ਜਿਹੜੇ ਐਮਐਲਏ ਸਾਹਿਬ ਜਿਹੜੇ ਉਹ ਵੇਖਣ ਆਏ ਨੇ ਇੱਥੇ।
ਕੀ ਲੱਗਦਾ ਵਾ ਕਿ ਹੁਣ ਇਹ ਕੋਈ ਨਾ ਕੋਈ ਮਸਲਾ ਹੱਲ ਕਰਾਉਣਗੇ ਤੁਹਾਡਾ? ਕੋਈ ਆਸ ਹੈ ਤੁਹਾਨੂੰ ਕੋਈ?
ਹਾਂਜੀ, ਸਾਨੂੰ ਪੂਰੀ ਆਸ ਆ ਜਿਹੜੀ ਵੀ ਉਹ ਮਸਲਾ ਹੱਲ ਹੋਊਗਾ। ਜਿਹੜਾ ਇੱਕ ਛੱਪੜ ਦੇ ਵਿੱਚ ਜਿਹੜਾ ਉਹ ਪਾਣੀ ਖਲੋਤਾ ਵਾ, ਉਹ ਵੀ ਇਹਨਾਂ ਨੂੰ ਵਿਖਾਇਆ ਵਾ ਤੇ ਉਧਰਲੀ ਸਾਈਡ ਤੋਂ ਜਿਹੜਾ ਇੱਕ ਨਾਲਾ ਨਿਕਲ ਰਿਹਾ।
ਅੱਜ ਪਿੰਡ ਭੁੱਚਰ ਕਲਾਂ 'ਚ ਪਹੁੰਚੇ ਆ, ਜਿੱਥੇ ਕਿ ਪਿੰਡ ਦੇ ਵਿਕਾਸ ਦੇ ਕੰਮ ਜਿਹੜੇ ਉਹਨਾਂ ਬਾਰੇ ਚਰਚਾ ਕੀਤੀ ਗਈ ਆ। ਪਿੰਡ ਦੇ ਮੋਹਤਬਰ ਵਿਅਕਤੀ ਵੀ ਸਾਰੇ ਨਾਲ ਨੇ। ਇਹਨਾਂ ਨੇ ਜਿੱਥੇ ਪਹਿਲਾਂ ਛੱਪੜ ਅਸੀਂ ਵੇਖ ਕੇ ਆਏ ਆ ਵੀ ਛੱਪੜ ਦੇ ਪਾਣੀ ਦਾ ਕੀ ਹਾਲ ਆ, ਫਿਰਨੀ ਕਿਸ ਤਰ੍ਹਾਂ ਦੀ ਆ, ਫਿਰਨੀ ਦਾ ਕੀ ਕਰਨਾ। ਹੁਣ ਅਸੀਂ ਕੁਝ ਗਲੀਆਂ ਦੇ ਵਿੱਚ ਪਹੁੰਚੇ ਆ ਜਿਨ੍ਹਾਂ ਦੇ ਵਿੱਚ ਪਾਣੀ ਜਿਹੜਾ ਖੜਾ ਵਾ, ਕਿਸੇ ਪਾਸੇ ਵੀ ਪਾਣੀ ਨਹੀਂ ਜਾਂਦਾ। ਇਹ ਇਹਨਾਂ ਨੇ ਮੈਨੂੰ ਦੱਸਿਆ ਵਾ ਕਿ ਪਾਣੀ ਜਿਹੜਾ ਵਾ ਕੋਹੇ ਪਾਸੇ ਨਿਕਾਸ ਨਹੀਂ, ਗਲੀਆਂ ਭਰੀਆਂ ਪਈਆਂ ਪਾਣੀ ਦੇ ਨਾਲ। ਸੋ ਇਹ ਜਿਹੜਾ ਵਾ ਪਿਛਲੀਆਂ ਸਰਕਾਰਾਂ ਦੇ ਦੌਰਾਨ ਵੀ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਇਹਦਾ ਕੋਈ ਹੱਲ ਨਿਕਲੇ, ਪਰ ਕਿਸੇ ਵੀ ਸਰਕਾਰ ਨੇ ਇਹਨਾਂ ਦਾ ਜਿਹੜਾ ਹੱਲ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ। ਸਮੱਸਿਆ ਜਿਉਂ ਦੀ ਤਿਉਂ ਖੜੀ ਆ। ਸੋ ਅੱਜ ਜਿਹੜਾ ਵਾ ਇਹ
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.